ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਬਣਾਈਆਂ ਕਣਕ ਦੇ ਆਟੇ ਦੀਆਂ ਜਲੇਬੀਆਂ, ਬਿਲਕੁਲ ਹਲਵਾਈ ਸਟਾਈਲ, ਕੁਰਕੁਰੀਆਂ ਤੇ ਰਸ ਭਰੀਆਂ, ਬਹੁਤ ਹੀ ਘੱਟ ਸਮੇਂ ਤੇ ਘੱਟ ਖਰਚ ਵਿੱਚ। ਇਹਦੀ ਸ਼ੇਪ 'ਚ ਤਾਂ ਫਰਕ ਹੋ ਸਕਦਾ, ਪਰ ਟੇਸਟ ਵਿੱਚ ਬਿਲਕੁਲ ਨਹੀਂ। ਕਿੱਦਾਂ ਬਣਾਈਆਂ, ਆਓ ਦੇਖੀਏ। ਨਿਮਰਤ ਬਾਹਰ ਖੇਡਦਾ ਆ, ਇਹਦੀ ਡਿਮਾਂਡ ਤੇ ਜਲੇਬੀਆਂ ਬਣਨੀਆਂ ਆ। ਇਹਨੂੰ ਆਵਾਜ਼ ਮਾਰੀ ਆ ਕਿਉਂਕਿ ਮੇਰਾ ਵੀਡੀਓਗ੍ਰਾਫਰ ਵੀ ਹੈ ਇਹ। ਸਭ ਤੋਂ ਪਹਿਲਾਂ ਚਾਸ਼ਨੀ ਲਈ ਇੱਕ ਛੋਟੇ ਬੇਸ ਵਾਲਾ ਲੈ ਲਿਆ ਪੈਨ। 1.5 ਕੌਲੀ ਖੰਡ, ਇੱਕ ਕੌਲੀ ਲਗਭਗ ਪਾਈਆ ਦੇ ਬਰਾਬਰ ਹੈ। ਇੱਕ ਕੌਲੀ ਪਾ ਦਿੱਤੀ ਪਾਣੀ ਦੀ। ਜੇਕਰ ਘੱਟ ਚੀਨੀ ਖਾਂਦੇ ਆ ਤਾਂ 1.5 ਵੀ ਪਾ ਸਕਦੇ ਆ। ਗੈਸ ਔਨ ਕਰਕੇ ਰੱਖਤਾ ਗੈਸ ਦੇ ਉੱਪਰ ਪੈਨ। ਇੱਧਰ ਕਰਦੇ ਆ ਬੈਟਰ ਤਿਆਰ। 1.5 ਕੌਲੀ ਲੈ ਲਈ ਆ ਕਣਕ ਦੇ ਆਟੇ ਦੀ, ਕਿਉਂਕਿ ਇਹ ਕਟੋਰੀ ਉਹੀ ਹੈ ਜਿੰਨਾ ਆਪਾਂ ਖੰਡ ਮੇਜਰ ਕੀਤੀ ਸੀ। ਇੱਕ ਚਮਚ ਦੇਸੀ ਘੇ ਗਰਮ ਕਰ ਲਿਆ ਹਲਕਾ ਜਿਹਾ, ਇਹਨੂੰ ਪਾ ਦੇਵਾਂਗੇ ਆਟੇ 'ਚ। ਇੱਕ ਪੈਕਟ ਇਨੋ ਦਾ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਫਿਰ ਇਹ 'ਚ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਇਆ। ਬੈਟਰ ਹੈ ਜਿਹੜਾ ਬਹੁਤ ਜ਼ਿਆਦਾ ਨਾ ਗਾੜਾ ਹੋਵੇ ਨਾ ਪਤਲਾ, ਇਸ ਕਰਕੇ ਹੌਲੀ ਹੌਲੀ ਪਾਣੀ ਪਾ ਕੇ ਇਹਨੂੰ ਹਿਲਾਉਂਦੇ ਗਏ। ਚੰਗੀ ਤਰ੍ਹਾਂ ਹਿਲਾਉਣ ਤੋਂ ਬਾਅਦ ਬੈਟਰ ਰੱਖਿਆ ਸਾਈਡ ਤੇ। ਇੱਧਰ ਦੇਖਦੇ ਹਾਂ ਚਾਸ਼ਨੀ, ਇਹਦੇ ਵਿੱਚ ਫੂਡ ਕਲਰ ਲੈਮਨ ਕਲਰ ਦਾ ਪਾ ਦਿੱਤਾ ਥੋੜ੍ਹਾ ਜਿਹਾ, ਚੁਟਕੀ ਭਰ, ਇਹਨੇ ਬਹੁਤ ਵਧੀਆ ਕਲਰ ਆ ਜਾਂਦਾ ਹੈ। ਆਪਾਂ ਔਰੰਜ ਕਲਰ ਵੀ ਪਾ ਸਕਦੇ ਹਾਂ। ਤੇ ਇਹ 'ਚ ਕੀਪ ਬਣਾਉਣ ਲਈ ਲੈ ਲਿਆ ਪੋਲੀਥੀਨ, ਇਹਨਾਂ ਦੋਨਾਂ ਵਿੱਚੋਂ ਕੋਈ ਵੀ ਲੈ ਸਕਦੇ ਹਾਂ। ਮੈਂ ਇਹ ਫੋਰਚੂਨ ਵਾਲਾ ਲੈ ਲਿਆ। ਇਹਨੂੰ ਅਸੀਂ ਇੱਕ ਗਲਾਸੀ ਲਈ, ਉਹਦੇ ਵਿੱਚ ਸੈੱਟ ਕਰ ਦਿੱਤਾ ਤੇ ਜਿਹੜਾ ਆਪਾਂ ਬੈਟਰ ਬਣਾਇਆ ਨਾ, ਇਹਦੇ ਵਿੱਚ ਪਾ ਦਾਂਗੇ ਹੁਣ। ਚੰਗੀ ਤਰ੍ਹਾਂ ਹਿਲਾ ਕੇ ਰਬੜ ਨਾਲ ਸਿਕਿਉਰ ਕਰ ਦੇਣਾ ਤਾਂ ਕਿ ਜਿਹੜਾ ਬੈਟਰ ਹੈ ਉਹ ਬਾਹਰ ਨਾ ਆਵੇ। ਹਾਰਡ ਪੋਲੀਥੀਨ ਵਧੀਆ ਹੁੰਦਾ ਆ। ਇੱਧਰ ਸਾਡੀ ਚਾਸ਼ਨੀ ਆ ਜਿਹੜੀ ਲਗਭਗ ਬਣ ਕੇ ਤਿਆਰ ਹੋ ਗਈ ਆ। ਚੈੱਕ ਕਰਾਂਗੇ ਇਹਨੂੰ। ਚਾਸ਼ਨੀ ਸਾਨੂੰ ਜ਼ਿਆਦਾ ਚਿਪਚਿਪੀ ਨਹੀਂ ਚਾਹੀਦੀ। ਇਸ ਸਟੇਜ ਤੇ ਇੱਕ ਚਮਚ ਨਿੰਬੂ ਨਿਚੋੜ ਦਿੱਤਾ ਤੇ ਗੈਸ ਕਰ ਦਿੱਤਾ ਬੰਦ। ਇੱਧਰ ਪੈਨ 'ਚ ਹੁੰਦਾ ਤੇਲ ਗਰਮ, ਲਗਭਗ ਬੇਸ ਤੋਂ ਅੱਧਾ ਇੰਚ। ਜਿਹੜਾ ਆਪਾਂ ਕੋਨ ਬਣਾਇਆ ਸੀ ਉਹ 'ਚ ਕਰ ਲਿਆ ਸੀਜ਼ਰ ਦੇ ਨਾਲ ਹੋਲ। ਤੇਲ ਪਹਿਲਾਂ ਜ਼ਿਆਦਾ ਗਰਮ ਹੋਣਾ ਚਾਹੀਦਾ, ਬਾਅਦ 'ਚ ਗੈਸ ਥੋੜ੍ਹਾ ਜਿਹਾ ਘੱਟ ਕਰ ਦੇਣਾ ਜਲੇਬੀਆਂ ਪਾ ਕੇ, ਤਾਂ ਕਿ ਚੰਗੀ ਤਰ੍ਹਾਂ ਪੱਕ ਸਕਣ। ਜਲੇਬੀਆਂ ਦਾ ਕਲਰ ਹੈ ਜਿਹੜਾ ਅਸੀਂ ਆਪਣੀ ਚੋਇਸ ਦੇ ਅਕੋਰਡਿੰਗ ਡਾਰਕ ਜਾਂ ਲਾਈਟ ਰੱਖ ਸਕਦੇ ਹਾਂ। ਫਿਰ ਨਾਲ ਦੀ ਨਾਲ ਆਪਾਂ ਇਹਨੂੰ ਚਾਸ਼ਨੀ ਦੇ ਵਿੱਚ ਡੁਬੋ ਦੇਣਾ। 3-4 ਸੈਕਿੰਡ 'ਚ ਹੀ ਚਾਸ਼ਨੀ ਨੂੰ ਅਬਜ਼ਰਵ ਕਰ ਲੈਂਦੇ ਆ।
ਜਲੇਬੀ ਦਾ ਕਲਰ ਹੈ ਜਿਹੜਾ ਪ੍ਰੋਪਰ ਲੈਮਨ ਨਹੀਂ ਆਇਆ, ਕਿਉਂਕਿ ਇਹ ਆਟੇ ਦੀਆਂ ਆ। ਜਦੋਂ ਆਟੇ ਦੀ ਜਲੇਬੀ ਫਰਾਈ ਕਰਦੇ ਆ ਤਾਂ ਥੋੜ੍ਹਾ ਡਾਰਕ ਹੋ ਜਾਂਦੀ ਆ ਤੇ ਇਹ 'ਤੇ ਪ੍ਰੋਪਰ ਕਲਰ ਨਹੀਂ ਆਉਂਦਾ। ਜੇਕਰ ਮੈਦੇ ਦੇ ਬਣਾਈਏ ਤਾਂ ਫਿਰ ਜੋ ਵੀ ਲੈਮਨ ਕਲਰ ਪਾਵਾਂਗੇ ਲੈਮਨ ਬਣੂਗੀ, ਜੇ ਔਰੰਜ ਕਲਰ ਪਾਵਾਂਗੇ ਤਾਂ ਔਰੰਜ ਬਣੂਗੀ। ਕਲਰ ਨਾਲ ਵੈਸੇ ਟੇਸਟ ਨੂੰ ਕੋਈ ਫਰਕ ਨਹੀਂ ਪੈਂਦਾ। ਇਸੇ ਪ੍ਰੋਸੀਜਰ ਦੇ ਨਾਲ ਸਾਰੀਆਂ ਜਲੇਬੀਆਂ ਜਿਹੜੀਆਂ ਤਿਆਰ ਕਰ ਲਈਆਂ। ਸਾਰਿਆਂ ਨੇ ਰਲ ਕੇ ਖਾਧੀਆਂ, ਬਹੁਤ ਹੀ ਟੇਸਟੀ ਤੇ ਮਜ਼ੇਦਾਰ ਬਣੀਆਂ। ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਨਿਮਰਤ ਨੂੰ ਵੀ ਖਾ ਕੇ ਬਹੁਤ ਮਜ਼ਾ ਆਇਆ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।